Switch for change FOundation ਹੈ, ਇਹ ਕਿਸ ਤਰੀਕੇ ਨਾਲ ਜਿਹੜੀ ਕੰਮ ਕਰ ਰਹੀ ਹੈ?
ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ ਲਾਸਟ ਥ੍ਰੀ ਇਅਰਸ ਤੋਂ ਲੁਧਿਆਣੇ ਦੇ ਵਿੱਚ। ਪ੍ਰੋਜੈਕਟ ਦਾ ਨਾਮ ਹੈ ਵੇਸਟ ਟੂ ਵਿਜ਼ਡਮ। ਇਹਦੇ ਵਿੱਚ ਇੱਕ ਏਮ ਇਹ ਰੱਖਿਆ ਗਿਆ ਸੀਗਾ ਕਿ ਜੇ ਲੋਕਾਂ ਦੇ ਘਰੋਂ ਜੋ ਵੀ ਵੇਸਟ ਮਟੀਰੀਅਲ ਹੁੰਦਾ ਹੈ, ਭਾਵੇਂ ਉਹ ਲੇਜ, ਕੁਰਕੁਰੇ, ਚੌਕੀ, ਚਾਕਲੇਟ, ਟੌਫੀ ਦੇ ਰੈਪਰ ਹੀ ਕਿਉਂ ਨਾ ਹੋ, ਜਿਹੜੇ ਉਹ ਲੈਂਡਫਿਲਸ ਦੇ ਵਿੱਚ ਫੇਂਕਦੇ ਨੇ, ਕਲੈਕਟ ਕਰਕੇ ਰਿਸਾਈਕਲਿੰਗ ਤੇ ਅਪਸਾਈਕਲਿੰਗ ਦੇ ਇਨੀਸ਼ੀਏਟਿਵ ਦੇ ਵਿੱਚ ਉਹਦਾ ਇਸਤੇਮਾਲ ਹੋ ਕੇ ਉਸ ਤੋਂ ਫੰਡਸ ਜਨਰੇਟ ਕਰਕੇ ਫਿਰ ਜਿਹੜੇ ਗਰੀਬ ਬੱਚੇ ਨੇ ਉਹਦੇ ਐਜੂਕੇਸ਼ਨ ਦੇ ਉੱਤੇ ਕੰਮ ਕੀਤਾ ਜਾਵੇ।
ਹੂੰ
ਸੋ ਉਸ ਇਨੀਸ਼ੀਏਟਿਵ ਨੂੰ ਲੈ ਕੇ ਅਸੀਂ ਤਿੰਨ ਚਾਰ ਸਾਲ ਤੋਂ ਕੰਮ ਕਰ ਰਹੇ। ਫਿਰ ਨਾਲ ਸਾਡੇ ਨਗਰ ਨਿਗਮ ਐਸੋਸੀਏਟ ਹੋ ਗਈ। ਫਿਰ ਇੱਕ ਡੇਢ ਸਾਲ ਹੋਇਆ ਕਿ ਅਸੀਂ ਇਹ triple R centre, reduce reuse recycle centre ਇਹਨੂੰ ਕਹਿੰਦੇ ਆ, ਇਹ ਆਪਰੇਟ ਕਰ ਰਹੇ। ਇੱਥੇ ਤੁਹਾਡੇ ਘਰ ਤੋਂ ਜਿਹੜਾ ਵੀ ਵੇਸਟ ਮਟੀਰੀਅਲ ਹੁੰਦਾ, ਜਿਹੜਾ ਮੰਨ ਲਓ ਕਿ ਕੋਈ ਪੁਰਾਣੇ ਕੱਪੜੇ ਜਿਹੜੇ ਤੁਸੀਂ ਯੂਜ਼ ਨਹੀਂ ਕਰ ਰਹੇ, ਤੁਸੀਂ ਉਹ ਵੀ ਡੋਨੇਟ ਕਰ ਸਕਦੇ ਹੋ।
ਹੂੰ
ਇਸ ਤੋਂ ਇਲਾਵਾ anything of dry waste like Lay's, Kurkure, chocolate, toffee, milk packet, ਕਤਰਨ ਤੱਕ, ਜਿਹੜੇ ਬੁਟੀਕ ਟੇਲਰ ਦੇ ਕਤਰਨ ਹੁੰਦੇ, ਤੁਸੀਂ ਉਹ ਵੀ ਇੱਥੇ ਡੋਨੇਟ ਕਰ ਸਕਦੇ ਹੋ।
ਹੂੰ ਸਰ, ਗੱਲ ਕਰੀਏ ਅਵੇਅਰਨੈਸ ਦੀ ਤਾਂ ਲੋਕਾਂ ਨੂੰ ਅਵੇਅਰਨੈਸ ਕਿੰਨੀ ਕੁ ਹੈ ਇਸ ਜਗ੍ਹਾ ਬਾਰੇ ਜਾਂ ਕਹਿ ਲਓ ਇਸ ਤੁਹਾਡੇ ਪ੍ਰੋਜੈਕਟ ਬਾਰੇ ਵੀ?
ਪ੍ਰੋਜੈਕਟ ਦੇ ਬਾਰੇ ਵੀ ਅਵੇਅਰਨੈਸ ਹੈ ਲੋਕਾਂ ਨੂੰ, ਲੋਕਾਂ ਨੂੰ ਇਸ ਜਗ੍ਹਾ ਬਾਰੇ ਵੀ ਹੈਗਾ ਅਵੇਅਰ, ਤੇ ਕਾਫੀ ਲੋਕ ਸਾਡੇ ਨਾਲ ਕਨੈਕਟ ਵੀ ਨੇ ਤੇ ਉਹਨਾਂ ਦੇ ਘਰ ਦਾ ਰੈਗੂਲਰ ਡਰਾਈ ਵੇਸਟ ਵੀ ਸਾਡੇ ਕੋਲ ਆ ਰਿਹਾ।
ਹੂੰ ਕਾਫੀ ਮਿੱਥ ਰਹਿੰਦਾ ਜਾਂ ਲੋਕਾਂ ਨੂੰ ਡਰ ਰਹਿੰਦਾ ਵੀ ਜਿਸ ਤਰੀਕੇ ਨਾਲ ਆਪਣੇ ਜੇਕਰ ਉਹ ਕੱਪੜੇ ਜਿਹੜੇ ਕਿ ਡੋਨੇਟ ਕਰਦੇ ਨੇ ਤਾਂ ਕੱਪੜੇ ਉਹ ਵੇਚ ਦਿੱਤੇ ਜਾਂਦੇ ਨੇ।
ਇਹ ਜਿਹੜਾ ਰੀਯੂਜੇਬਲ ਮਟੀਰੀਅਲ ਹੈ, ਇਹ ਅਸੀਂ ਫ੍ਰੀ ਆਫ ਕੋਸਟ ਨਹੀਂ ਦਿੰਦੇ।
ਹੂੰ
ਪਹਿਲਾਂ ਅਸੀਂ ਫ੍ਰੀ ਆਫ ਕੋਸਟ ਡਿਸਟਰੀਬਿਊਟ ਕਰਕੇ ਦੇਖਿਆ, ਉਹ ਕੀ ਕਰਦੇ ਹੈ ਕਿ ਪੋਛਾ ਲਗਾਉਣਾ ਉਸ ਕੱਪੜੇ ਤੋਂ, ਅਦਰਵਾਈਜ਼ ਉਹ ਅੱਗੇ ਵੇਚਣਾ, ਇਸ ਤਰੀਕੇ ਦੀ ਐਕਟੀਵਿਟੀ ਹੁੰਦੀ ਸੀ।
ਹੂੰ
ਸੋ ਅਸੀਂ ਇੱਕ ਨੋਮੀਨਲ ਜਿਹਾ ਫੀਸ ਰੱਖਿਆ, ਪੰਜ ਰੁਪਏ ਤੋਂ ਸਟਾਰਟ ਕਰਕੇ ਵੀਹ ਰੁਪਏ ਦੇ ਅੰਦਰ ਅੰਦਰ ਅਸੀਂ ਲੋਕਾਂ ਨੂੰ ਕੱਪੜੇ ਦੇ ਰਹੇ ਥੇ, ਕਿਉਂਕਿ ਸਾਡਾ ਜਦੋਂ ਅਸੀਂ ਕਲੈਕਟ ਕਰਨ ਨੂੰ ਲੋਕਾਂ ਦੇ ਘਰੇ ਜਾਈਦਾ, ਲੌਜਿਸਟਿਕ, ਲੇਬਰ, ਹਰ ਚੀਜ਼ ਦਾ ਕੋਸਟ ਹੋ ਜਾਂਦਾ।
ਹੂੰ
ਸੋ ਉਹ ਖਰਚੇ ਵੀ ਸਾਨੂੰ ਇਸੇ ਤੋਂ ਕੱਢਣੇ ਹੁੰਦੇ।
ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਦੀਪ। ਅੱਜ ਗੱਲ ਕਰਾਂਗੇ ਵੇਸਟ ਤੋਂ ਸਮਾਨ ਬਣਾਉਣ ਦੀ, ਯਾਨੀ ਕਿ ਵੇਸਟ ਨੂੰ ਰੀਯੂਜ਼ ਕਰਨ ਦੀ। ਜਿਹੜੇ ਅ, ਕੂੜੇ ਨੂੰ ਤੁਸੀਂ ਕੂੜਾ ਸਮਝ ਕੇ, ਯਾਨੀ ਕਿ ਡਰਾਈ ਵੇਸਟ ਨੂੰ ਤੁਸੀਂ ਕੂੜਾ ਸਮਝ ਕੇ ਬਾਹਰ ਸੁੱਟ ਦਿੰਦੇ ਹੋ, ਉਸ ਦਾ ਅ, ਕਿਸ ਤਰੀਕੇ ਨਾਲ ਜਿਹੜਾ ਕਿ ਇਸਤੇਮਾਲ ਹੋ ਸਕਦਾ ਹੈ, ਤੁਹਾਨੂੰ ਮੈਂ ਉਹ ਦਿਖਾਊਂਗਾ। ਤਾਂ ਅ, ਗੱਲ ਕਰ ਲਈਏ ਅ, ਜਿੱਥੇ ਆਪਾਂ ਪਹੁੰਚੇ ਹਾਂ ਤਾਂ ਆਪਾਂ ਪਹੁੰਚੇ ਹਾਂ switch for change FOundation ਦੇ ਕੋਲ, ਅ, ਜਿਸ ਦਾ ਅ, ਮਿਸ ਕੰਮ ਹੀ ਇਹ ਹੈ ਵੀ ਜਿਹੜਾ ਡਰਾਈ ਵੇਸਟ ਲੋਕਾਂ ਤੋਂ ਲੈਂਦੇ ਨੇ। ਤੇ ਗੱਲ ਕਰ ਲਈਏ ਕਾਰਪੋਰੇਸ਼ਨ ਦੀ ਤਾਂ ਉਹ ਵੀ ਇਹਨਾਂ ਦੇ ਨਾਲ ਸਹਿਯੋਗ ਕਰਦਾ, ਉਹ ਇਕੱਠਾ ਦੋਨਾਂ ਜਣਿਆਂ ਦਾ ਇਨੀਸ਼ੀਏਟਿਵ ਹੈ ਜਿਹੜਾ। ਤੇ ਤੁਹਾਨੂੰ ਤਸਵੀਰਾਂ ਇੱਕ ਵਾਰੀ ਮੈਂ ਅੰਦਰ ਜਾ ਕੇ ਜ਼ਰੂਰ ਦਿਖਾਊਂਗਾ, ਉਸ ਤੋਂ ਬਾਅਦ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਅ, ਕੀ ਪ੍ਰੋਸੈਸ ਹੈ ਸਾਰਾ, ਕਿਸ ਤਰੀਕੇ ਨਾਲ ਸਾਰਾ ਕੁਝ ਇਹ ਮੈਨੇਜ ਹੁੰਦਾ। ਤਾਂ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਤਾਂ ਅ, ਸਾਰਾ ਕੁਝ ਦਿਖਾਉਂਦੇ ਹਾਂ ਵੀ। ਸਭ ਤੋਂ ਪਹਿਲਾਂ ਜਦੋਂ ਇਸ ਆਪਾਂ FOundation ਦੇ ਅੰਦਰ ਆਪਾਂ ਐਂਟਰ ਕਰਦੇ ਹਾਂ ਤਾਂ ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਇਹ ਕੱਪੜੇ, ਜਿਨ੍ਹਾਂ ਨੂੰ ਤੁਸੀਂ ਅ, ਖਰਾਬ ਕੱਪੜੇ ਸਮਝ ਕੇ ਸੁੱਟ ਦਿੰਦੇ ਹੋ, ਕਿਸੇ ਦਾ ਤਨ ਢੱਕਣ ਦੇ ਕੰਮ ਆ ਸਕਦੇ ਨੇ। ਅ, ਇਹੀ ਨਹੀਂ ਸਗੋਂ ਹੋਰ ਵੀ ਕਾਫੀ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਅ, ਬਿਲਕੁਲ ਕਬਾੜ ਸਮਝ ਕੇ ਜਾਂ ਕੂੜਾ ਸਮਝ ਕੇ ਜਿਹਨੂੰ ਬਾਹਰ ਸੁੱਟਦੇ ਹੋ, ਉਸ ਦਾ ਅ, ਇਸਤੇਮਾਲ ਕਰਕੇ ਕਿਸੇ ਨਾ ਕਿਸੇ ਦਾ ਅ, ਕੰਮ ਵਧੀਆ ਬਣ ਸਕਦਾ। ਸਮਾਨ ਸਾਡੇ ਕੋਲ ਉੱਥੇ ਅ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਅ, ਗੱਲਬਾਤ ਕੋਸ਼ਿਸ਼ ਕਰਾਂਗੇ ਕਰਨ ਦੀ ਵੀ ਅ, ਕਿਸ ਤਰੀਕੇ ਨਾਲ ਇਨੀਸ਼ੀਏਟਿਵ ਹੈ ਤੇ ਕਿਸ ਤਰੀਕੇ ਨਾਲ ਜਿਹੜਾ ਇਨੀਸ਼ੀਏਟਿਵ ਹੈ ਇਹ ਕੰਮ ਕਰਦਾ ਹੈ। ਹਾਲਾਂਕਿ ਅ, ਇਹਨਾਂ ਤੋਂ ਸਾਰੇ ਵਾਕਿਫ ਹੋਣਗੇ ਸਰ ਬਾਰੇ। ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਅ, ਅੱਜ ਤੁਹਾਡੇ ਕੋਲ ਫਿਰ ਪਹੁੰਚੇ ਹਾਂ ਤੇ ਜਾਣਨਾ ਚਾਹਾਂਗੇ ਵੀ ਅ, ਜਿਹੜੀ switch for change FOundation ਹੈ, ਇਹ ਕਿਸ ਤਰੀਕੇ ਨਾਲ ਜਿਹੜੀ ਕੰਮ ਕਰ ਰਹੀ ਹੈ ਤੇ ਕਿਸ ਤਰੀਕੇ ਨਾਲ ਬੈਟਰਮੈਂਟ ਵਾਸਤੇ ludhiana ਦੇ ਕੰਮ ਕਰ ਰਹੀ ਹੈ।
ਬੇਸਿਕਲੀ ਸਾਡਾ ਇੱਕ ਪ੍ਰੋਜੈਕਟ ਚੱਲ ਰਿਹਾ ਲਾਸਟ ਥ੍ਰੀ ਇਅਰਸ ਤੋਂ ਲੁਧਿਆਣੇ ਦੇ ਵਿੱਚ। ਪ੍ਰੋਜੈਕਟ ਦਾ ਨਾਮ ਹੈ ਵੇਸਟ ਟੂ ਵਿਜ਼ਡਮ।
ਹੂੰ।
ਇਹਦੇ ਵਿੱਚ ਇੱਕ ਏਮ ਇਹ ਰੱਖਿਆ ਗਿਆ ਸੀਗਾ ਕਿ ਜੇ ਲੋਕਾਂ ਦੇ ਘਰੋਂ ਜੋ ਵੀ ਵੇਸਟ ਮਟੀਰੀਅਲ ਹੁੰਦਾ ਹੈ, ਭਾਵੇਂ ਉਹ ਲੇਜ, ਕੁਰਕੁਰੇ, ਚੌਕੀ ਚਾਕਲੇਟ, ਟੌਫੀ ਦੇ ਰੈਪਰ ਹੀ ਕਿਉਂ ਨਾ ਹੋ, ਜਿਹੜੇ ਉਹ ਲੈਂਡਫਿਲਸ ਦੇ ਵਿੱਚ ਫੇਕਦੇ ਨੇ, ਉਹ ਕਲੈਕਟ ਕਰਕੇ ਰਿਸਾਈਕਲਿੰਗ ਤੇ ਅਪਸਾਈਕਲਿੰਗ ਦੇ ਇਨੀਸ਼ੀਏਟਿਵ ਦੇ ਵਿੱਚ ਉਹਦਾ ਇਸਤੇਮਾਲ ਹੋਵੇ ਤੇ ਉਸ ਤੋਂ ਫੰਡਸ ਜਨਰੇਟ ਕਰਕੇ ਫਿਰ ਜਿਹੜੇ ਗਰੀਬ ਬੱਚੇ ਨੇ ਉਹਦੇ ਐਜੂਕੇਸ਼ਨ ਦੇ ਉੱਤੇ ਕੰਮ ਕੀਤਾ ਜਾਵੇ।
ਹੂੰ।
ਸੋ ਉਸ ਇਨੀਸ਼ੀਏਟਿਵ ਨੂੰ ਲੈ ਕੇ ਅਸੀਂ ਤਿੰਨ ਚਾਰ ਸਾਲ ਤੋਂ ਕੰਮ ਕਰ ਰਹੇ। ਫਿਰ ਨਾਲ ਸਾਡੇ ਨਗਰ ਨਿਗਮ ਐਸੋਸੀਏਟ ਹੋ ਗਈ।
ਹੂੰ।
ਫਿਰ ਇੱਕ ਡੇਢ ਸਾਲ ਹੋਇਆ ਕਿ ਅਸੀਂ ਇਹ triple R centre, reduce reuse recycle centre ਇਹਨੂੰ ਕਹਿੰਦੇ ਆ, ਇਹ ਆਪਰੇਟ ਕਰ ਰਹੇ ਹਾਂ। ਇੱਥੇ ਤੁਹਾਡੇ ਘਰ ਤੋਂ ਜਿਹੜਾ ਵੀ ਵੇਸਟ ਮਟੀਰੀਅਲ ਹੁੰਦਾ, ਜਿਹੜਾ ਮੰਨ ਲਓ ਕਿ ਕੋਈ ਪੁਰਾਣੇ ਕੱਪੜੇ ਜਿਹੜੇ ਤੁਸੀਂ ਯੂਜ਼ ਨਹੀਂ ਕਰ ਰਹੇ, ਤੁਸੀਂ ਉਹ ਵੀ ਡੋਨੇਟ ਕਰ ਸਕਦੇ ਹੋ।
ਹੂੰ।
ਇਸ ਤੋਂ ਇਲਾਵਾ anything of dry waste like Lay's, Kurkure, chocolate, toffee, milk packets, ਕਤਰਨ ਤੱਕ, ਜਿਹੜੇ ਬੁਟੀਕ ਟੇਲਰ ਦੇ ਕਤਰਨ ਹੁੰਦੇ, ਤੁਸੀਂ ਉਹ ਵੀ ਇੱਥੇ ਡੋਨੇਟ ਕਰ ਸਕਦੇ ਹੋ।
ਹੂੰ। ਸਰ, ਗੱਲ ਕਰੀਏ ਅਵੇਅਰਨੈਸ ਦੀ ਤਾਂ ਲੋਕਾਂ ਨੂੰ ਅਵੇਅਰਨੈਸ ਕਿੰਨੀ ਕੁ ਹੈ ਇਸ ਜਗ੍ਹਾ ਬਾਰੇ ਜਾਂ ਕਹਿ ਲਓ ਇਸ ਤੁਹਾਡੇ ਪ੍ਰੋਜੈਕਟ ਬਾਰੇ ਵੀ ਅ, ਜੋ ਤੁਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਰਨ ਕਰ ਰਹੇ ਹੋ?
ਇਹ ਪ੍ਰੋਜੈਕਟ ਦੇ ਬਾਰੇ ਵੀ ਅਵੇਅਰਨੈਸ ਹੈ ਲੋਕਾਂ ਨੂੰ, ਲੋਕਾਂ ਨੂੰ ਇਸ ਜਗ੍ਹਾ ਬਾਰੇ ਵੀ ਹੈਗਾ ਅਵੇਅਰ ਤੇ ਕਾਫੀ ਲੋਕ ਸਾਡੇ ਨਾਲ ਕਨੈਕਟ ਵੀ ਨੇ ਤੇ ਉਹਨਾਂ ਦੇ ਘਰ ਦਾ ਰੈਗੂਲਰ ਡਰਾਈ ਵੇਸਟ ਵੀ ਸਾਡੇ ਕੋਲ ਆ ਰਿਹਾ।
ਹੂੰ। ਤੇ ਆਪਾਂ ਦੇਖਦੇ ਹਾਂ ਵੀ ਨਾ ਇੱਕ ਕਾਫੀ ਮਿੱਥ ਰਹਿੰਦਾ ਜਾਂ ਲੋਕਾਂ ਨੂੰ ਡਰ ਰਹਿੰਦਾ ਵੀ ਜਿਸ ਤਰੀਕੇ ਨਾਲ ਆਪਣੇ ਜੇਕਰ ਉਹ ਕੱਪੜੇ ਜਿਹੜੇ ਕਿ ਡੋਨੇਟ ਕਰ ਦਿੰਦੇ ਆ ਤਾਂ ਕੱਪੜੇ ਉਹ ਵੇਚ ਦਿੱਤੇ ਜਾਂਦੇ ਨੇ, ਯਾਨੀ ਕਿ ਜਿਹੜੇ ਗਰੀਬ ਹੁੰਦੇ ਨੇ ਉਹਨਾਂ ਤੋਂ ਪੈਸੇ ਲੈ ਕੇ ਕੱਪੜੇ ਵੇਚਦੇ ਨੇ, ਪਰ ਅ, ਉਹਦਾ ਕੰਸੈਪਟ ਆਪਣੇ ਇੱਥੇ ਕਿਸ ਤਰੀਕੇ ਨਾਲ ਚੱਲਦਾ ਪਿਆ?
ਇਹ ਜਿਹੜਾ ਰੀਯੂਜੇਬਲ ਮਟੀਰੀਅਲ ਹੈ, ਇਹ ਅਸੀਂ ਫ੍ਰੀ ਆਫ ਕੋਸਟ ਨਹੀਂ ਦਿੰਦੇ।
ਹੂੰ।
ਪਹਿਲਾਂ ਅਸੀਂ ਫ੍ਰੀ ਆਫ ਕੋਸਟ ਡਿਸਟਰੀਬਿਊਟ ਕਰਕੇ ਦੇਖਿਆ, ਉਹ ਕੀ ਕਰਦੇ ਆ ਕਿ ਪੋਛਾ ਲਗਾਉਣਾ ਉਸ ਕੱਪੜੇ ਤੋਂ, ਅਦਰਵਾਈਜ਼ ਉਹ ਅੱਗੇ ਵੇਚਣਾ, ਇਸ ਤਰੀਕੇ ਦੀ ਐਕਟੀਵਿਟੀ ਹੁੰਦੀ ਸੀ।
ਹੂੰ। ਹੂੰ।
ਸੋ ਅਸੀਂ ਇੱਕ ਨੋਮੀਨਲ ਜਿਹਾ ਫੀਸ ਰੱਖਿਆ, ਪੰਜ ਰੁਪਏ ਤੋਂ ਸਟਾਰਟ ਕਰਕੇ ਵੀਹ ਰੁਪਏ ਦੇ ਅੰਦਰ ਅੰਦਰ ਅਸੀਂ ਲੋਕਾਂ ਨੂੰ ਕੱਪੜੇ ਦੇ ਰਹੇ ਇੱਥੇ, ਕਿਉਂਕਿ ਸਾਡਾ ਜਦੋਂ ਅਸੀਂ ਕਲੈਕਟ ਕਰਨ ਨੂੰ ਲੋਕਾਂ ਦੇ ਘਰੇ ਜਾਈਦਾ, ਲੌਜਿਸਟਿਕ, ਲੇਬਰ, ਹਰ ਚੀਜ਼ ਦਾ ਕੋਸਟ ਹੋ ਜਾਂਦਾ।
ਹੂੰ।
ਸੋ ਉਹ ਖਰਚੇ ਵੀ ਸਾਨੂੰ ਇਸੇ ਤੋਂ ਕੱਢਣੇ ਹੁੰਦੇ।
ਹੂੰ, ਬਿਲਕੁਲ। ਹੂੰ। ਤੇ ਹੁਣ ਆਪਾਂ ਦੇਖਦੇ ਹਾਂ ਵੀ ਤੁਸੀਂ ਅ, ਸ- ਜਿੱਦਾਂ ਕਾਰਪੋਰੇਸ਼ਨ ਦੇ ਨਾਲ ਐਸੋਸੀਏਟਡ ਹੋ, ਸਮਾਨ ਵੀ ਇਕੱਠਾ ਕਰਦੇ ਹੋ, ਰੀਸਾਈਕਲ, ਰੀਯੂਜ਼ ਸਾਰਾ ਕੁਝ ਹੈ, ਤਾਂ ਉਹ ਸਾਰਾ ਕੁਝ ਹੈਂਡਲ ਕਰਨਾ ਕਿਸ ਤਰੀਕੇ ਨਾਲ ਔਖਾ ਹੁੰਦਾ? ਕਿਉਂਕਿ ਅ, ਉਹਨੂੰ ਸਾਰਾ ਸੈਪਰੇਟ ਕਰਨਾ, ਫਿਰ ਉਸ ਤੋਂ ਬਾਅਦ ਉਹਦੇ ਅ, ਲੱਭਣੇ ਜਿਹੜੇ ਉਹਨੂੰ ਰੀਯੂਜ਼ ਕਰਨਗੇ ਜਾਂ ਰੀਸਾਈਕਲ ਕਰਨਗੇ ਜਿਹੜੇ।
ਕਈ ਚੀਜ਼ਾਂ ਇੱਦਾਂ ਨੇ ਨੇ, ਮਤਲਬ ਡਿਊਰਿੰਗ ਜਦੋਂ ਅਸੀਂ ਸੈਗਰੀਗੇਟ ਕਰਦੇ, ਕਈ ਮਟੀਰੀਅਲ ਇੱਦਾਂ ਦੇ ਹੁੰਦੇ ਜਿਹੜੇ ਜਿਹਨੂੰ ਰਿਸਾਈਕਲ ਕਰਨਾ ਕਿ ਪ੍ਰੋਸੈਸ ਕਰਨਾ ਵੀ ਸਾਡੇ ਲਈ ਚੈਲੰਜਿੰਗ ਹੋ ਜਾਂਦਾ, ਕਿਉਂਕਿ ਕਈ ਵਾਰੀ ਦਵਾਈਆਂ ਦੀ ਸ਼ੀਸ਼ੀ ਲੋਕੀ ਡੋਨੇਟ ਕਰ ਦਿੰਦੇ ਆ ਐਕਸਪਾਇਰਡ, ਉਹ ਖਾਲੀ ਕਰਕੇ ਸਾਨੂੰ ਨਹੀਂ ਡੋਨੇਟ ਕਰਦੇ, ਤਾਂ ਉਹਨੂੰ ਡਿਸਪੋਜ਼ ਆਫ ਕਰਨਾ ਉਹ ਇੱਕ ਤਰੀਕੇ ਦਾ ਮੈਡੀਕਲ ਵੇਸਟ ਔਰ ਹਜ਼ਾਰਡਸ ਵੇਸਟ ਦੇ ਕੈਟਾਗਰੀ 'ਚ ਆ ਜਾਂਦਾ, ਤਾਂ ਉਹਦਾ ਸਿਸਟਮ ਸਾਡੇ ਕੋਲ ਨਹੀਂ ਹੁੰਦਾ।
ਹੂੰ। ਬਿਲਕੁਲ। ਹੂੰ। ਚੈਲੰਜ ਆ ਜਾਂਦਾ। ਹੂੰ। ਹੂੰ।
ਬਾਕੀ any kind of plastic plastic ਅਸੀਂ all kind of plastic accept ਕਰ ਰਹੇ ਹਾਂ ਤੇ ਉਹਨੂੰ ਰਿਸਾਈਕਲ ਵੀ ਕਰਵਾ ਰਹੇ ਹਾਂ, ਸਾਡੇ ਨਾਲ ਰਿਸਾਈਕਲਿੰਗ ਪਾਰਟਨਰ ਨੇ।
ਹੂੰ।
ਇਸ ਤੋਂ ਇਲਾਵਾ ਇਲੈਕਟ੍ਰੋਨਿਕ ਵੇਸਟ ਲਈ ਅਸੀਂ ਆਫੀਸ਼ੀਅਲ ਸਰਟੀਫਾਈਡ ਰਿਸਾਈਕਲਰ ਨਾਲ ਐਸੋਸੀਏਟਿਡ ਹਾਂ ਤੇ ਇਹ ਆਪਣਾ ਕਲੈਕਸ਼ਨ ਸੈਂਟਰ ਵੀ ਹੈ।
ਤੇ ਮੈਂ ਦੇਖਦਾ ਵੀ ਤੁਸੀਂ ਦੱਸ ਰਹੇ ਸੀ, ਜਿਵੇਂ ਪਹਿਲਾਂ ਗੱਲ ਕਰ ਰਹੇ ਸੀ ਕਿ ਜਿਹੜੇ ਕੱਪੜੇ ਫਟੇ ਹੁੰਦੇ ਜਾਂ ਜਿਹੜੇ ਅ, ਦੁਬਾਰਾ ਰੀਯੂਜ਼ ਨਹੀਂ ਕਰ ਕੀਤੇ ਜਾ ਸਕਦੇ, ਤਾਂ ਉਹਨਾਂ ਦੇ ਅਸੀਂ ਹੈਂਡ ਬੈਗ ਬਣਾ ਲੈਂਦੇ ਹਾਂ ਜਿੱਦਾਂ ਹੈ ਨਾ, ਜਾਂ ਕੁਝ ਹੋਰ ਕਾਰਪੇਟਸ ਵਗੈਰਾ ਹੋ ਗਏ, ਉਹ ਮੈਨੂੰ ਇੱਕ ਵਾਰੀ ਦਿਖਾਉਂਗੇ ਵੀ ਜੇ ਆਪਣੇ ਕੋਲ ਅਵੇਲੇਬਲ ਹੋਣਗੇ?
ਉਹ ਉਹ ਸਾਰਾ ਸੈਗਮੈਂਟ ਤੁਹਾਨੂੰ ਮੈਮ ਬਰੀਫ ਕਰ ਦੇਣਗੇ, ਕਿਉਂਕਿ ਇਹ ਵੂਮਨ ਇੰਪਾਵਰਮੈਂਟ ਦਾ ਇੱਕ ਪ੍ਰੋਜੈਕਟ ਹੈ।
ਹੂੰ।
ਅਸੀਂ ਜਿਹੜਾ ਵੇਸਟ ਫੈਬਰਿਕ ਹੈ ਜਾਂ ਵੇਸਟ ਮਟੀਰੀਅਲ ਹੈ, ਉਹਨੂੰ ਅਪਸਾਈਕਲ ਤੇ ਰਿਸਾਈਕਲ ਕਰਕੇ ਨਵੇਂ ਨਵੇਂ ਪ੍ਰੋਡਕਟ ਬਣਾ ਰਹੇ ਹਾਂ।
ਹੂੰ। ਹੂੰ।
ਇਹ ਤੋਂ ਕੀ ਹੋ ਰਿਹਾ ਕਿ ਇੱਕ ਵਿਮਨ ਇੰਪਾਵਰਮੈਂਟ ਵੀ ਹੋ ਰਹੀ ਹੈ, ਜਿਹੜੀ ਮਹਿਲਾਵਾਂ ਘਰ ਬੈਠ ਕੇ ਸਿਲਾਈ ਕਰ ਸਕਦੀ, ਉਹਨਾਂ ਲਈ ਰੋਜ਼ਗਾਰ ਹੋ ਗਿਆ ਤੇ ਇੱਕ ਵਧੀਆ ਪ੍ਰੋਡਕਟ ਬਣ ਕੇ ਆ ਜਾਂਦਾ ਤੇ ਇੱਕ ਵੇਸਟ ਮਟੀਰੀਅਲ ਜਿਹੜਾ ਲੈਂਡਫਿਲਸ ਦੇ ਵਿੱਚ ਜਾਣਾ ਸੀਗਾ, ਉਹ ਵੀ ਨਹੀਂ ਜਾਂਦਾ ਤੇ ਸਰਕੂਲਰ ਇਕੋਨੋਮੀ ਕਿੰਨੀ ਸੋਹਣੀ ਚੱਲਦੀ ਹੈ, ਇਹ ਮੈਮ ਤੁਹਾਨੂੰ ਸਾਰਾ ਦੱਸ ਦੇਣਗੇ।
ਹੂੰ। ਬਿਲਕੁਲ। ਹੂੰ। ਠੀਕ ਹੈ ਜੀ, ਗੱਲਬਾਤ ਕਰਦੇ ਹਾਂ ਮੈਮ ਨਾਲ ਵੀ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਮੈਮ, ਆਪਾਂ ਸਭ ਤੋਂ ਪਹਿਲਾਂ ਗੱਲ ਉੱਥੋਂ ਹੀ ਸ਼ੁਰੂ ਕਰਾਂਗੇ ਜਿੱਥੋਂ ਸਰ ਨੇ ਛੱਡੀ ਹੈ ਵੀ ਅ, ਜਿਹੜੇ ਕੱਪੜੇ ਰੀਯੂਜ਼ ਕੀਤੇ ਜਾਂਦੇ ਨੇ, ਉਹਨਾਂ ਦੇ ਹੈਂਡ ਬੈਗਸ ਬਣਦੇ ਆ, ਜੋ ਵੀ ਬਣਦੇ, ਇੱਕ ਵਾਰੀ ਪਹਿਲਾਂ ਮੈਨੂੰ ਦਿਖਾਓ, ਫਿਰ ਉਸ ਦੇ ਬਾਰੇ ਆਪਾਂ ਗੱਲ ਕਰਾਂਗੇ।
ਜ਼ਰੂਰ ਸਰ। ਜਿਵੇਂ ਹੁਣ ਆਪਣਾ ਕੋਈ ਟੀ-ਸ਼ਰਟ ਹੈ, ਕੁਝ ਵੀ ਫਟ ਗਿਆ, ਉਸ ਤੋਂ ਇਦਾਂ ਦੇ ਹੈਂਡ ਬੈਗਸ ਬਣ ਜਾਂਦੇ ਆ।
ਹੂੰ।
ਮਤਲਬ ਆਪਾਂ ਪਲਾਸਟਿਕ ਪੋਲਿਊਸ਼ਨ ਨੂੰ ਵੀ ਰੋਕਣਾ ਹੈ ਤੇ ਇਸ ਲਈ ਆਪਾਂ ਰੀਯੂਜ਼ੇਬਲ ਬੈਗਸ ਬਣਾ ਰਹੇ ਹਾਂ। ਮਿਨੀਮਲ ਕੋਸਟ ਕੋਸਟ ਤੇ ਇਹਨਾਂ ਨੂੰ ਦੇ ਰਹੇ ਹਾਂ। ਸਾਡੀ ਸਟਾਰਟਿੰਗ ਕੋਸਟ ਹੀ ਦਸ ਰੁਪੀਸ ਬੈਗ ਹੈ ਕਿ ਇਹਨੂੰ ਰੀਯੂਜ਼ ਕਰੋ ਤੇ ਮਾਰਕੀਟ 'ਚ ਪੋਲੀਥੀਨ ਨੂੰ ਅਵੋਇਡ ਕਰੋ।
ਹੂੰ ਹੂੰ। ਅਵੋਇਡ ਕਰੋ, ਬਿਲਕੁਲ ਜੀ।
ਫਿਰ ਆਪਣੇ ਕੋਲ ਜਿਵੇਂ ਬੁਟੀਕ ਦੇ ਕਤਰਨ ਆਉਂਦਾ ਹੈ, ਸੂਟ ਸਵਾਇਆ, ਉਹਦਾ ਕਤਰਨ ਆਇਆ ਤੇ ਅਸੀਂ ਜਿਨ੍ਹਾਂ ਤੋਂ ਕਤਰਨ ਕਲੈਕਟ ਕਰਦੇ ਸੀ, ਉਹਨਾਂ ਨੂੰ ਪੁੱਛਿਆ ਉਸ ਤੋਂ ਪਹਿਲਾਂ ਕੀ ਕਰ ਰਹੇ ਸੀ ਸਾਨੂੰ ਦੇਣ ਤੋਂ ਪਹਿਲਾਂ?
ਹੂੰ ਹੂੰ।
ਉਹ ਜਲਾ ਦਿੰਦੇ ਆ, ਕਿਉਂਕਿ ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ।
ਹੂੰ। ਹੋਰ ਆਪਸ਼ਨ ਨਹੀਂ ਬਚਦਾ, ਬਿਲਕੁਲ ਜੀ।
ਜਲਾ ਦਿੱਤਾ ਜਾਂ ਕੂੜੇ ਦੇ ਢੇਰ 'ਚ ਸਿੱਟ ਦਿੱਤਾ।
ਸੁੱਟ ਦਿੰਦੇ।
ਫਿਰ ਆਪਾਂ ਨੇ ਕੀ ਕੀਤਾ, ਕਲੈਕਟ ਕਰਕੇ ਇੱਦਾਂ ਦੇ ਛੋਟੇ ਛੋਟੇ ਪ੍ਰੋਡਕਟਸ ਬਣਾਉਣੇ ਸਟਾਰਟ ਕੀਤੇ। ਹੂਪਸ ਨੇ, ਇੱਦਾਂ ਸਕਰੰਚੀਸ ਬਣਾਈਆਂ ਨੇ, ਕੀ ਫੋਬਸ ਹੋ ਗਏ।
ਹੂੰ।
ਮਤਲਬ ਇਹ ਸਭ ਤੁਹਾਡੇ ਛੋਟੇ ਜਿਹੇ ਕੱਪੜੇ ਤੋਂ ਇੱਦਾਂ ਦੇ ਪ੍ਰੋਡਕਟ ਬਣ ਕੇ ਦਸ ਰੁਪੀਸ, ਵੀਹ ਰੁਪੀਸ, ਪੰਜਾਹ ਰੁਪੀਸ ਇੱਦਾਂ ਜਾ ਰਹੇ।
ਹੂੰ।
ਹੁਣ ਅਗਰ ਤੁਸੀਂ ਇਸ ਨੂੰ ਮਾਰਕੀਟ 'ਚ ਦੇਖੋਗੇ, ਸ਼ੋਰੂਮ 'ਚ ਦੇਖੋਗੇ, ਪੰਜਾਹ ਰੁਪੀਸ ਇੱਦਾਂ ਜਾਂਦਾ, ਬਟ ਅਸੀਂ ਜਦੋਂ ਆਪਣੀ ਐਗਜ਼ੀਬਿਸ਼ਨ 'ਚ ਦਿੰਦੇ ਹਾਂ, ਇਹ ਦਸ ਰੁਪੀਸ ਕੋਸਟ 'ਚ ਦਿੰਦੇ ਹਾਂ।
ਹੂੰ।
ਇਹਨਾਂ ਨਾਲ ਆਪਣੀ ਐਮਪਾਵਰਮੈਂਟ ਹੋ ਰਹੀ ਹੈ, ਲੇਡੀਜ਼ ਨੇ ਉਹ ਆਪਣਾ ਘਰੇ ਬੈਠ ਕੇ ਕੰਮ ਕਰ ਪਾ ਰਹੇ ਨੇ, ਉਹਨਾਂ ਨੂੰ ਵੀ ਰੋਜ਼ਗਾਰ ਮਿਲ ਰਿਹਾ, ਐਨਵਾਇਰਮੈਂਟ ਵੀ ਪ੍ਰੋਟੈਕਟ ਹੋ ਪਾ ਰਿਹਾ, ਲੈਂਡਫਿਲਸ 'ਚ ਨਹੀਂ ਗਏ ਹੈਗੇ।
ਹੂੰ।
ਤੇ ਇਸੇ ਤੋਂ ਜੋ ਫੰਡ ਜਨਰੇਟ ਹੋ ਰਿਹਾ, ਬੱਚੇ ਆਉਂਦੇ ਆ, ਉਹਨਾਂ ਦੀ ਅਵੇਅਰਨੈਸ ਦੇ ਉੱਤੇ, ਐਨਵਾਇਰਮੈਂਟ ਅਵੇਅਰਨੈਸ ਦੇ ਉੱਤੇ ਫੰਡ ਆਪਾਂ ਯੂਜ਼ ਕਰਦੇ ਹਾਂ।
ਬਾਕੀ ਇੱਕ ਗੱਲ ਇਹ ਵੀ ਹੈ ਕਿ ਇਸ ਦੇ ਨਾਲ ਕ੍ਰੀਏਟੀਵਿਟੀ ਬਹੁਤ ਜ਼ਿਆਦਾ ਆਪਣੀ ਵੱਧਦੀ ਹੈ ਵੀ ਜਦੋਂ ਆਪਾਂ ਵੇਸਟ ਮਟੀਰੀਅਲ ਨੂੰ ਮੀਨਸ ਆਪਣਾ ਦਿਮਾਗ ਲਾ ਕੇ ਸੋਚਦੇ ਹਾਂ ਵੀ ਇਹਨੂੰ ਆਪਾਂ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਫਿਰ ਜਦੋਂ ਅ, ਇੰਨੇ ਸੋਹਣੇ ਉਹ 'ਚੋਂ ਆਈਡੀਆ ਨਿਕਲ ਕੇ ਆਉਂਦੇ ਨੇ ਵੀ ਜਿਵੇਂ ਤੁਸੀਂ ਦੱਸਿਆ ਆ ਬਣੇ ਹੋਏ ਨੇ ਵੀ ਅ, ਜੇਕਰ ਆਪਾਂ ਉਹੀ ਗੱਲ ਹੈ ਵੀ ਜੇਕਰ ਆਪਾਂ ਬਾਜ਼ਾਰ 'ਚ ਲੈਣ ਜਾਵਾਂਗੇ ਤਾਂ ਕਾਫੀ ਇਹਨਾਂ ਦੀ ਕੋਸਟ ਹੁੰਦੀ ਹੈ, ਤੇ ਉੱਥੇ ਹੀ ਜੇਕਰ ਜੇ ਆਪਾਂ ਇਸ ਨੂੰ ਆਪਣੇ ਘਰੇ ਵੀ ਜੇਕਰ ਕੋਈ ਯੂਜ਼ ਕਰ ਸਕਦਾ, ਉਹ ਵੀ ਇੱਕ ਵਧੀਆ ਆਈਡੀਆ ਹੈ ਨਾ।
ਜੀ। ਕੋਸਟ, ਬਿਲਕੁਲ। ਮਤਲਬ ਇਹ ਲੋਕਾਂ ਨੂੰ ਲੱਗਦਾ ਕਿ ਅੱਛਾ, ਇਹ ਕਚਰੇ ਤੋਂ ਬਣਿਆ। ਕਚਰਾ ਨਹੀਂ ਹੈ, ਲੈਫਟ ਓਵਰ ਹੈ, ਜੋ ਤੁਹਾਡੇ ਕੰਮ ਨਹੀਂ ਆਇਆ, ਬਚ ਗਿਆ ਕੱਪੜਾ, ਉਸ ਤੋਂ ਬਣ ਰਿਹਾ ਇੱਕ।
ਹੂੰ। ਹੂੰ। ਇੱਥੇ ਅ, ਪਿੱਛੇ ਮੈਂ ਦੇਖ ਰਿਹਾ ਵੀ ਫਰਨੀਚਰ ਟਾਈਪ ਵੀ ਜਿਹੜੇ ਟ- ਟਾਇਰ ਖਰਾਬ ਹੋ ਜਾਂਦੇ ਨੇ, ਲੋਕ ਸੁੱਟ ਦਿੰਦੇ ਨੇ, ਇਸ ਦਾ ਵੀ ਕਾਫੀ ਸਰ ਵੇਸਟ ਹੁੰਦਾ ਹੈ, ਇਸ ਦੀ ਕਾਫੀ ਜ਼ਿਆਦਾ ਮਿਸ ਵੇਸਟੇਜ ਹੈਗੀ, ਪਰ ਇਸ ਨੂੰ ਜਦੋਂ ਇਦਾਂ ਯੂਜ਼ ਕੀਤਾ ਹੋਇਆ ਤਾਂ ਕਿੰਨਾ ਕੁ ਵਧੀਆ ਲੱਗਦਾ ਵੀ ਜਦੋਂ ਐਪਰੀਸ਼ੀਏਸ਼ਨ ਮਿਲਦੀ ਹੈ ਇਸ ਚੀਜ਼ ਦੀ?
ਜੀ। ਬਿਲਕੁਲ ਸਰ, ਅਸੀਂ ਲਾਸਟ ਕੁਝ ਸਾਲ ਤੋਂ ਐਗਜ਼ੀਬਿਸ਼ਨ ਸਜਾ ਰਹੇ ਹਾਂ। ਸਾਡਾ ਇੱਕ ਇੱਕ ਪ੍ਰੀਮੀਅਮ ਪ੍ਰੋਡਕਟ ਹੁੰਦਾ, ਸਭ ਨੂੰ ਅਟਰੈਕਟ ਕਰਦਾ ਹੈ tyre furniture.
ਹੂੰ
Tyre furniture sitting ਲਈ ਵੀ ਬਣਾਇਆ, ਟੇਬਲਸ ਵੀ ਬਣਾ ਰਹੇ ਹਾਂ, ਸਕੂਟਰ, ਐਕਟਿਵਾ ਦੇ ਟਾਇਰਸ ਤੋਂ ਟੇਬਲ ਬਣ ਰਿਹਾ, ਇੱਦਾਂ ਦੀ ਡਿਕੋਰ ਚੀਜ਼ਾਂ ਬਣਦੀਆਂ ਨੇ।
ਹੂੰ ਅ, ਜੇਕਰ ਗੱਲ ਕਰੀਏ ਇਸ FOundation ਦਾ, FOundation ਦਾ ਨਾਮ ਹੀ ਹੈ switch for change, ਤਾਂ ਅ, ਤੁਹਾਡੇ ਲਾਈਫ ਦੇ ਵਿੱਚ ਕਦੋਂ ਐਸਾ ਸਵਿਚ ਆਇਆ ਵੀ ਜਦੋਂ ਤੁਸੀਂ ਇਸ ਨਾਲ ਜੁੜਨ ਦੀ ਮਿਸ ਪਲੈਨਿੰਗ ਕੀਤੀ ਹੈ?
ਸਰ, ਪਹਿਲਾਂ I was an assistant professor of economics, ਠੀਕ ਹੈ, ਉਹਨੂੰ ਸਵਿਚ ਕਰਕੇ ਮੈਂ ਦੋ ਹਜ਼ਾਰ ਇੱਕੀ ਤੋਂ ਇਸ ਆਰਗੇਨਾਈਜੇਸ਼ਨ ਨਾਲ ਕਨੈਕਟਡ ਹਾਂ।
ਓਕੇ। ਹੂੰ ਤੇ ਮੈਮ, ਕਿੰਨਾ ਕੁ ਵਧੀਆ ਲੱਗ ਰਿਹਾ ਵੀ ਜਦੋਂ ਅਮ, ਜਿਹੜਾ ਜਿਹੜੇ ਪ੍ਰੋਡਕਟਸ ਨੇ এনवायरमेंਟ ਨੂੰ ਗੰਦਾ ਕਰਨਾ ਸੀਗਾ, ਉੱਥੋਂ ਤੁਸੀਂ ਕ੍ਰੀਏਟੀਵਿਟੀ ਕਰਕੇ ਤੁਹਾਨੂੰ ਵਧੀਆ ਪ੍ਰੋਡਕਟਸ ਬਣਾ ਕੇ ਪੇਸ਼ ਕਰ ਰਹੇ ਹੋ?
ਸਰ, ਖੁਦ ਨੂੰ ਵੀ ਅੱਛਾ ਫੀਲ ਹੁੰਦਾ ਹੈ ਕਿ ਹੈ ਨਾ ਕਿ ਲੈਂਡਫਿਲਸ ਤੇ ਕਿੰਨਾ ਬਰਡਨ ਬਣਦਾ ਪਿਆ। ਰੀਸੈਂਟ ਅਗਰ ਆਪਾਂ ਨਿਊਜ਼ਪੇਪਰਸ ਦੀ ਚ ਦੇਖੀਏ, ਤਾਜਪੁਰ ਰੋਡ ਤੇ ਕਿੰਨਾ ਡੰਪ ਬਣ ਗਿਆ। ਅਸੀਂ ludhiana 'ਚ ਹੀ ਨਹੀਂ, ਜੰਮੂ 'ਚ ਜਾ ਕੇ ਵੀ ਕੰਮ ਕੀਤਾ ਉੱਥੇ, ਤੇ ਉੱਥੇ ਵੀ ਦੇਖਿਆ ਕਿ ਪਹਾੜ ਹੈ, ਬਿਊਟੀ ਹੈ, ਉੱਥੇ ਵੀ ਕਿੱਦਾਂ ਲੈਂਡਫਿਲ, ਲੈਂਡਫਿਲ ਨਹੀਂ, ਉਹ ਪਹਾੜ ਬਣਾਏ ਜਾ ਰਹੇ ਕਚਰੇ ਦੇ।
ਹੂੰ ਪਹਾੜ, ਬਿਲਕੁਲ। ਹੂੰ
ਤੇ ਉਸ ਨਾਲ ਫਿਰ ਥੋੜ੍ਹੀ ਖੁਸ਼ੀ ਮਿਲਦੀ ਹੈ ਨਾ ਕਿ ਐਟਲੀਸਟ ਕੁਛ ਪਰਸੈਂਟ ਆਪਾਂ ਚ ਲੈਂਡਫਿਲਸ ਤੇ ਬਚਾ, ਮਤਲਬ ਜਾਣ ਤੋਂ ਬਚਾ ਰਹੇ ਹਾਂ ਚੀਜ਼ਾਂ, ਐਨਵਾਇਰਮੈਂਟ 'ਤੇ ਬਰਡਨ ਨਹੀਂ ਬਣਨ ਦੇ ਰਹੇ।
ਹੂੰ
ਰੀਯੂਜ਼ ਕਰਨਾ, ਰੀਯੂਜ਼ ਤੋਂ ਪਹਿਲਾਂ ਆਪਾਂ ਨੂੰ ਰਿਫਿਊਜ਼ ਕਰਨਾ ਸਟਾਰਟ ਕਰਨਾ ਪਏਗਾ ਪੋਲੀਥੀਨ ਨੂੰ।
ਬਿਲਕੁਲ।
ਠੀਕ ਹੈ, ਮਾਰਕੀਟ 'ਚ ਆ ਰਿਹਾ, ਪ੍ਰੋਡਕਸ਼ਨ ਹੋ ਰਹੀ ਹੈ, ਮੈਨੂਫੈਕਚਰਿੰਗ ਹੋ ਰਹੀ ਹੈ, ਠੀਕ ਹੈ, ਬਟ ਆਪਾਂ ਰਿਫਿਊਜ਼ ਕਰਨਾ ਸਟਾਰਟ ਕਰ ਸਕਦੇ ਹਾਂ।
ਹੂੰ
ਆਪਣਾ ਟੋਟ ਬੈਗ ਲੈ ਕੇ ਜਾਓ, ਆਪਣਾ ਬੈਗ ਲੈ ਕੇ ਜਾਣਾ ਸ਼ੁਰੂ ਕਰੋ।
ਬਾਈਕਾਟ ਆਪਾਂ ਕਰ ਸਕਦੇ ਹਾਂ, ਬਿਲਕੁਲ ਜੀ।
ਅੱਛਾ, ਅਗਰ ਤੁਹਾਡੇ ਕੋਲ ਤੁਸੀਂ ਗਲਤੀ ਨਾਲ ਪੋਲੀਥੀਨ ਲੈ ਆਏ, ਉਹਨੂੰ ਰੀਯੂਜ਼ ਕਰ ਲਓ, ਕਚਰੇ 'ਚ ਸਿੱਟਣ ਦੀ ਜਗ੍ਹਾ ਉਹਨੂੰ ਬਾਰ-ਬਾਰ ਰੀਯੂਜ਼ ਵੀ ਕਰ ਸਕਦੇ ਹੋ।
ਹੂੰ
ਸਸਟੇਨੇਬਲ ਹੈਬਿਟਸ ਦੇ ਉੱਤੇ ਆਪਾਂ ਜਾਈਏ, ਜਿਵੇਂ ਆਪਣੀ ਬੋਟਲ ਕੈਰੀ ਕਰਨਾ ਸਟਾਰਟ ਕਰੀਏ ਮਾਰਕੀਟ ਜਾਣ ਵੇਲੇ। ਇਸ ਦੇ ਛੋਟੇ ਛੋਟੇ ਸਟੈਪਸ ਹੈ, ਅਗਰ ਆਪਾਂ ਲਵਾਂਗੇ ਤਾਂ ਐਨਵਾਇਰਮੈਂਟ ਦਾ ਜੋ ਆਪਣਾ ਇੱਕ ਬਰਡਨ ਕ੍ਰੀਏਟ ਕਰ ਰਹੇ ਹਾਂ ਲੈਂਡਫਿਲਸ ਜਨਰੇਟ ਕਰਕੇ, ਉਹ ਘੱਟ ਹੋਣਾ ਸ਼ੁਰੂ ਹੋ ਜਾਏਗਾ।
ਬਿਲਕੁਲ ਬਿਲਕੁਲ। ਤੇ ਮੈਮ, ਇੱਥੇ ਅ, ਨਾਲ ਜਿਹੜਾ ਵੁਡਨ ਦੇ ਨਾਲ ਜਿਹੜਾ ਕਿ ਰੱਸੀ ਸਾਰੀ ਯੂਜ਼ ਕਰਕੇ ਉਹ ਵੀ ਬਣਾਇਆ ਹੋਇਆ।
ਜੀ
ਇੱਕ ਆਹ ਕੀ ਚੀਜ਼ ਬਣਾਈ ਹੋਈ ਜੀ? ਇਹ ਵੀ ਇਹਦੇ ਬਾਰੇ ਮੈਨੂੰ ਜਾਣਕਾਰੀ ਦਿਓ।
ਸਰ, ਇਹ ਵਾਲ ਡੇਕੋਰ ਹੈ, ਮਤਲਬ ਇਹ ਤੁਹਾਡੇ ਵਾਲ ਤੇ ਲੱਗ ਜਾਏਗਾ ਤੇ ਇਸੇ ਪ੍ਰੋਪਰ ਲਾਈਟ ਨਿਕਲਦੀ ਹੈ।
ਓਕੇ। ਅੱਛਾ ਮਿਸ, ਠੀਕ ਹੈ, ਠੀਕ ਹੈ।
ਹਾਂਜੀ, ਆ ਰੌਕ ਸਾਲਟ ਲੈਂਪ ਹੈ, ਜਿਵੇਂ ਮਤਲਬ ਇਸ 'ਚ ਵੀ ਲਾਈਟ ਹੋਏਗੀ।
ਅੱਛਾ ਮਿਸ, ਇਹ ਲਾਈਟ ਜਦੋਂ ਆਪਾਂ ਇਹਨੂੰ ਚਲਾਵਾਂਗੇ ਹਨਾ, ਤੇ ਇੱਕ ਤੁਸੀਂ ਇਹ ਮੈਨੂੰ ਦਿਖਾਉਣ ਲੱਗੇ ਸੀਗੇ, ਇੱਕ ਹੀ ਚੀਜ਼ ਹੈ ਵੀ ਮੈਨੂੰ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿਓ।
ਜੀ ਜੀ, ਲਾਈਟਨਿੰਗ ਪ੍ਰੋਡਕਟਸ ਹੈ। ਹਾਂਜੀ, ਇਹ ਬਾਇਓ ਐਂਜ਼ਾਈਮ ਹੈ, ਇਹ ਬਣਦਾ ਤੁਹਾਡੇ ਛਿਲਕਿਆਂ ਨਾਲ, ਮਤਲਬ ਤੁਹਾਡਾ ਛਿਲਕਾ ਵੀ ਵੇਸਟ ਨਹੀਂ ਹੈਗਾ।
ਅੱਛਾ ਜੀ। ਹੂੰ
ਜਿਵੇਂ ਸਿਟਰਸ ਦੇ ਛਿਲਕੇ ਹੋ ਗਿਆ ਨਾ, ਤੇ ਸਿਟਰਸ ਦੇ ਛਿਲਕੇ ਨਾਲ ਤੁਸੀਂ ਆਪਣਾ ਫਲੋਰ ਕਲੀਨਰ, ਟਾਇਲ ਕਲੀਨਰ ਹੋ ਗਿਆ, ਡਿਸ਼ ਵਾਸ਼ਰ ਹੋ ਗਿਆ, ਇਹ ਸਾਰੀ ਚੀਜ਼ਾਂ ਖੁਦ ਬਣਾ ਸਕਦੇ ਹੋ ਕੈਮੀਕਲ ਫ੍ਰੀ।
ਹੂੰ
ਮਤਲਬ ਛਿਲਕੇ ਫਿਰ ਬਾਇਓਡੀਗ੍ਰੇਡੇਬਲ ਹੈ, ਬਟ ਉਹ ਜਦੋਂ ਮਿਕਸ ਹੋ ਕੇ ਕਚਰੇ ਦਾ ਵਿੱਚ ਜਾਂਦੇ ਆ, ਫਿਰ ਉਹਦਾ ਕੋਈ ਯੂਜ਼ ਨਹੀਂ, ਬਟ ਉਹਨੂੰ ਅਲੱਗ ਕਰਕੇ ਰੱਖੋ ਤੇ ਇੱਦਾਂ ਦੇ ਪ੍ਰੋਡਕਟਸ ਵੀ ਬਣ ਸਕਦੇ ਆ।
ਹੂੰ ਕਚਰਾ ਹੀ ਬਣ, ਬਿਲਕੁਲ। ਹੂੰ
ਬਾਇਓ ਐਂਜ਼ਾਈਮ ਤੁਸੀਂ ਰੂਮ ਫਰੈਸ਼ਨਰ ਬਣਾ ਸਕਦੇ ਹੋ, ਮਸਕੀਟੋ ਰੈਪਲੀਕੈਂਟ ਆਪਣਾ ਖੁਦ ਦਾ ਬਣਾ ਸਕਦੇ ਹੋ। ਸਾਰੇ ਕੈਮੀਕਲ ਫ੍ਰੀ ਹੈ ਔਰ ਇਸ ਦੇ ਨਾਲ ਕੋਈ ਮਸ਼ੀਨਰੀ ਜਾਂ ਕੋਈ ਇੱਦਾਂ ਦਾ ਚੀਜ਼ ਨਹੀਂ ਬਣਦੀ ਕਿ ਕੋਈ ਨਹੀਂ ਬਣਾ ਸਕਦਾ ਈਜ਼ੀਲੀ। ਆਪਣਾ ਦਿਨ ਦਾ ਸਿਰਫ ਦੋ ਤੋਂ ਤਿੰਨ ਸੈਕਿੰਡ ਦੇਣਾ ਹੁੰਦਾ ਇਹਦਾ ਧਿਆਨ ਰੱਖਣ ਲਈ, ਹੋਰ ਕੁਝ ਨਹੀਂ।
ਸਰ, ਤੁਸੀਂ ਡਰਾਈਵ ਦੀ ਗੱਲ ਵੀ ਕਰ ਰਹੇ ਸੀ ਜਿਹੜੀ ਦੁਬਾਰਾ ਸ਼ੁਰੂ ਕਰਨ ਲੱਗੇ, ਇੱਕ ਵਾਰੀ ਮੈਨੂੰ ਉਹਦੀ ਜਾਣਕਾਰੀ ਦੇ ਦਿਓ ਤੇ ਜੇ ਤਾਂ ਜੋ ਜਿਹੜੀ ਸਾਡੀ ਆਡੀਅੰਸ ਦੇਖ ਰਿਹਾ ਉਸ ਨੂੰ ਵੀ ਉਸ ਬਾਰੇ ਜਾਗਰੂਕਤਾ ਹੋ ਸਕੇ ਜੀ।
ਜੀ, ਜਿਵੇਂ ਅਸੀਂ ਥ੍ਰੀ ਈ ਦਾ ਇੱਕ ਸਾਈਕਲ ਚਲਾ ਰਹੇ ਹਾਂ, ਐਨਵਾਇਰਮੈਂਟ, ਐਮਪਾਵਰਮੈਂਟ ਔਰ ਐਜੂਕੇਸ਼ਨ।
ਹੂੰ
ਸੋ ਸੇਮ ਅਸੀਂ ਇੱਕ ਟ੍ਰਿਪਲ ਏ ਦਾ ਇੱਕ ਕਲੈਕਸ਼ਨ ਡਰਾਈਵ ਚਲਾਉਣ ਲੱਗੇ ਹਾਂ, ਜਿਹਦੇ ਵਿੱਚ ਅਵੇਅਰਨੈਸ ਹੈ, ਐਕਸ਼ਨ ਹੈ ਔਰ ਅਚੀਵਮੈਂਟ ਹੈ। ਅਸੀਂ ਇੱਕ dry waste collection mega drive ਚਲਾਉਣ ਲੱਗੇ ਹਾਂ ਲੁਧਿਆਣੇ 'ਚ, ਜਿਹਦੇ ਵਿੱਚ ਸਾਡਾ ਟਾਰਗੇਟ ਹੈ ਕਿ ਅਸੀਂ ਪਚਾਨਵੇਂ ਦੇ ਪਚਾਨਵੇਂ ਵਾਰਡਸ ਨੂੰ ਜਾ ਕੇ ਅਵੇਅਰ ਕਰੀਏ ਤੇ ਇੱਕ ਵਾਰੀ ਇੱਕ ਪਾਇਲਟ ਪ੍ਰੋਜੈਕਟ ਦੇ ਬਿਹਾਫ ਤੇ ਇੱਕ ਪ੍ਰੋਜੈਕਟ ਸਟਾਰਟ ਕਰਕੇ ਦੇਖੀਏ ਕਿ ਉਹਦਾ ਇੰਪੈਕਟ ਕੀ ਆਉਂਦਾ, ਤੇ ਦੋ ਮਹੀਨੇ ਬਾਅਦ ਉਹਦਾ ਇੱਕ ਕਨਕਲੂਜਨ ਇਵੈਂਟ ਕਰਕੇ ਅਸੀਂ ਲੋਕਾਂ ਨੂੰ ਦੱਸਣਾ ਵੀ ਹੈ ਕਿ ਅਸੀਂ ਦੋ ਮਹੀਨੇ 'ਚ ਕਿੰਨਾ ਵੇਸਟ ਕ੍ਰੀਏਟ ਕੀਤਾ, ਉਸ ਵੇਸਟ ਨਾਲ ਕੀ ਵੈਲਿਊ ਕ੍ਰੀਏਟ ਹੋਇਆ, ਕਿੰਨਾ ਲੈਂਡਫਿਲਸ ਦੇ ਉੱਤੇ ਬਰਡਨ ਘਟਾਇਆ ਗਿਆ, ਤੇ ਫਿਰ ਉਹਨੂੰ ਪੂਰੇ ਲੁਧਿਆਣੇ 'ਚ ਰੈਪਲੀਕੇਟ ਕੀਤਾ ਜਾ ਸਕਦਾ।
ਹੂੰ ਹੂੰ ਬਿਲਕੁਲ ਠੀਕ ਹੈ ਜੀ। ਤਾਂ ਮੈਮ, ਇੱਕ ਕੋਈ ਮੈਸੇਜ ਯੂਥ ਵਾਸਤੇ ਜੋ ਅ, ਇਸ ਚੀਜ਼ ਤੁਹਾਡੇ ਵੀ ਇਸ ਮੈਸੇਜ ਨਾਲ ਅਵੇਅਰ ਹੋ ਸਕੇ ਤੇ ਇਸ ਬਾਰੇ ਉਸ ਨੂੰ ਜਾਣਕਾਰੀ ਮਿਲ ਸਕੇ।
ਅ, ਮੇਰਾ ਮੈਸੇਜ ਇਹ ਹੈ ਕਿ ਜਿਵੇਂ ਹੁਣ ਸਾਡੇ ਕੋਲ ਕਾਫੀ ਯੂਥ ਆਲਰੇਡੀ ਆ ਰਿਹਾ, ਮੇਰੇ ਕੋਲ ਵੂਮਨ ਦੀ ਟੀਮ ਹੈ, ਹੈ ਨਾ, ਸਟੂਡੈਂਟਸ ਆ ਰਹੇ ਆ, ਕਾਲਜਸ ਤੋਂ ਆ ਰਹੇ ਆ, ਇੰਟਰਨਸ਼ਿਪ ਵੀ ਕਰ ਰਹੇ, ਸੀ ਯੂ ਤੋਂ ਵੀ ਬੱਚੇ ਇੰਟਰਨਸ਼ਿਪ ਕਰਕੇ ਗਏ ਨੇ ਉਹਨੇ ਰੀਸੈਂਟ ਸਾਡੇ ਕੋਲ।
ਹੂੰ
ਜੇ ਬੱਚੇ, ਜੋ ਬੱਚਾ ਦੇ ਸਕਿੱਲਸ ਹੈ, ਅਸੀਂ ਉਹਨਾਂ ਦੇ ਸਕਿੱਲਸ ਨੂੰ ਐਨਹਾਂਸ ਕਰਦੇ ਹਾਂ। ਕੋਈ ਵੀ ਸਕਿੱਲ ਹੈ, ਕੁਝ ਵੀ ਆਈਡੀਆ, ਉਹ ਸਾਡੇ ਨਾਲ ਆਉਣ, ਜੁੜਨ, ਉਹ ਆਪਣੇ ਸਕਿੱਲਸ ਐਨਹਾਂਸ ਕਰ ਸਕਦੇ ਹੈ। ਉਹਨਾਂ ਦੇ ਜੋ ਆਈਡੀਆਜ਼ ਉਹਨੂੰ ਆਪਾਂ ਟਰ- ਅ, ਕਿੱਦਾਂ ਸਟਾਰਟਅਪਸ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਤੇ ਆਹੀ ਮੈਸੇਜ ਹੈ ਕਿ ਤੁਸੀਂ ਸਸਟੇਨੇਬਿਲਟੀ ਐਨਵਾਇਰਮੈਂਟ ਲਈ ਤਰਫ ਥੋੜਾ ਐਜੂਕੇਸ਼ਨ is must. ਆਪਾਂ ਐਜੂਕੇਟਿਡ ਹੋਵਾਂਗੇ ਤਾਂ ਹੀ ਆਪਾਂ ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰ ਪਾਵਾਂਗੇ।
ਹੂੰ ਬਿਲਕੁਲ ਬਿਲਕੁਲ। ਤੇ ਸਰ, ਜੇਕਰ ਕਿਸੇ ਨੇ ਜੁੜਨਾ ਹੋਵੇ ਤਾਂ ਲੋਕੇਸ਼ਨ ਜਾਂ ਨੰਬਰ ਕੀ ਹੈ, ਮੈਨੂੰ ਇੱਕ ਵਾਰੀ ਉਹਦੀ ਜਾਣਕਾਰੀ ਦੇ ਦਿਓ।
ਲੋਕੇਸ਼ਨ ਐਕਚੁਅਲੀ ਜਨਤਾ ਨਗਰ ਚੌਕ ਹੈ ਔਰ ਨੰਬਰ ਹੈ nine seven eight one seven double five four one four.
ਠੀਕ ਹੈ ਜੀ, thank you sir, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank.
ਤਾਂ ਅ, ਇਹ ਸਾਰਾ ਸੈਟਅਪ ਹੈ ਜਿੱਥੇ ਅ, ਸਾਰਾ ਕੁਝ ਇੱਥੇ ਰੀਸਾਈਕਲ ਰੀਯੂਜ਼ ਹੁੰਦਾ ਹੈ, ਜਿਸ ਦੇ ਨਾਲ ਅ, ਸਾਰਾ ਜਿਹੜਾ ਸਮਾਨ ਜਿਹੜਾ ਤੁਸੀਂ ਡਰਾਈ ਵੇਸਟ ਘਰੋਂ ਸੁੱਟਦੇ ਹੋ, ਇੱਥੇ ਆ ਕੇ ਜੇਕਰ ਡੋਨੇਟ ਕਰੋਗੇ ਅ, ਉਸ ਦਾ ਕੁਝ ਫਾਇਦਾ ਹੋਊਗਾ। ਜਿੱਦਾਂ ਤੁਹਾਨੂੰ ਪ੍ਰੋਡਕਟਸ ਦਿਖਾਏ ਨੇ, ਉਹ ਪ੍ਰੋਡਕਟਸ ਬਣ ਸਕਦੇ ਨੇ। ਜਿਹੜੇ ਤੁਹਾਡੇ ਕੱਪੜੇ ਥੋੜ੍ਹੇ ਜਿਹੇ ਅ, ਪੁਰਾਣੇ ਹੋ ਜਾਂਦੇ ਨੇ, ਛੋਟੇ ਹੋ ਜਾਂਦੇ ਨੇ, ਉਹ ਤੁਸੀਂ ਇੱਥੇ ਲਿਆ ਕੇ ਦੇ ਸਕਦੇ ਹੋ, ਕਿਸੇ ਦਾ ਤਨ ਢੱਕਣ ਦੇ ਕੰਮ ਵੀ ਆ ਸਕਦੇ ਨੇ। ਤੇ ਅ, ਜ਼ਰੂਰ ਹਿੱਸਾ ਲਓ। ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ, ਨੰਬਰ ਵੀ ਦੱਸ ਦਿੱਤੀ ਹੈ। ਜੇਕਰ ਤੁਸੀਂ ਵੀ ਚਾਹਵਾਨ ਹੋ, ਜ਼ਰੂਰ ਇਹਨਾਂ ਕੋਲ ਆਓ ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਸਟੋਰੀਜ਼ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਦੇਖਦੇ ਰਹੋ city headlines. Video journalist Sewa Singh ਦੇ ਨਾਲ ਮੈਂ ਅੰਬਰਵੀਰ, thank you.